ਉਹਨਾਂ ਨੇ ਸੇਵਾ ਨਿਭਾਈ ਸੀ, ਉਹੀ ਰਹਿੰਦੇ ਹੁੰਦੇ ਸੀ। ਹੁਣ ਸਾਨੂੰ ਫਿਰ ਬਾਬਾ ਜੀ ਸੇਵਾ ਕਰਨੀ ਪੈਣੀ ਹੈ। ਸੰਗਤ ਬਹੁਤ ਪਿਆਰ ਬਣਿਆ ਜੀ ਸਥਾਨ ਦੇ ਨਾਲ ਆਉਂਦੀ ਆ। ਗਾਂਹ ਵੀ ਇੱਕ ਹੋਰ ਵੱਡੀ ਪ੍ਰੇਰਨਾ, ਘਰ 'ਚ ਨਿਤਨੇਮ ਕਰਿਆ ਕਰੋ, ਨਾਮ ਜਪਿਆ ਕਰੋ, ਵੱਧ ਤੋਂ ਵੱਧ ਬੱਚਿਆਂ ਨੂੰ ਗੁਰੂ ਵਾਲੇ ਬਣਾਓ। ਆਪਣੇ ਗੁਰੂ ਘਰ ਵੱਲੋਂ ਬੱਚੇ ਟੁੱਟ ਰਹੇ ਜੋ, ਇੱਕ ਇੱਕ ਬੱਚਾ ਅਸੀਂ ਜੰਮ ਰਹੇ ਹਾਂ, ਦੂਜਾ ਬੱਚਾ ਨਹੀਂ ਸਾਡੇ ਘਰ 'ਚ, ਉਹ ਵੀ ਵਿਦੇਸ਼ਾਂ ਚਲੇ ਗਿਆ। ਤੇ ਬੀਬੀਓ ਭੈਣੋ, ਘਰ ਸੰਭਾਲਣ ਵਾਲਾ ਕੋਈ ਨਹੀਂ, ਗੁਰਦੁਆਰੇ ਤੋਂ ਦੂਰ ਰਹਿ ਗਏ ਜੇ। ਇਹਨਾਂ ਗੁਰੂ ਘਰਾਂ ਦੇ ਵਿੱਚ ਇਹ ਨਾ ਹੁਣ ਭਈਏ ਹੀ ਆ ਜਾਣ, ਮੁੜ ਕੇ ਆਪਾਂ ਲੱਭਦੇ ਫਿਰੀਏ ਆਪਣੇ ਪੰਜਾਬੀ ਬੱਚੇ। ਨਾ ਤੇ ਕੋਈ ਨਵਾਂ ਜਥੇਦਾਰ ਤਿਆਰ ਹੋ ਰਿਹਾ, ਨਾ ਪਾਠੀ ਸਿੰਘ ਹੋ ਰਿਹਾ, ਨਾ ਰਾਗੀ ਸਿੰਘ ਹੋ ਰਿਹਾ ਜੋ, ਤੇ ਨਾ ਹੁਣ ਢਾਡੀ ਜਥੇ ਨਵਾਂ ਬੱਚਾ ਦੇਖ ਰਹੇ ਹੋ ਕੋਈ? ਆਪਾਂ ਆਪਾਂ ਵੱਡਾ ਜਿਹਾ ਸੋਚ ਚੱਲੀਏ ਕਰਕੇ ਆਪਾਂ ਛੋਟੀ ਸੋਚ ਤੇ ਰੋਕੀ ਰੋਕੇ। ਇੱਕ ਬੱਚੇ ਤੇ ਜਿਹੜਾ ਰੋਕ ਗਏ ਨਾ ਲੋਕ, ਉਹ ਦਿੱਕਤ ਆ ਗਈ ਬਾਬੇ ਬਹੁਤ। ਅੱਜ ਪਾਠੀਆਂ ਦੀ ਕਮੀ ਹੋ ਗਈ, ਸੇਵਾਦਾਰਾਂ ਦੀ ਕਮੀ ਹੋ ਗਈ, ਨਹੀਂ ਲੱਭਦੇ ਗੁਰਦੁਆਰੇ।
ਕਰੋ ਜੀ ਕੂਚ।
ਖਾਲਸਾ
ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇੱਥੇ ਰੁਕੇ ਹਾਂ ਜੀ ਗੁਰਦੁਆਰਾ ਸੁਖ ਸਾਗਰ ਪਿੱਪਲ ਕੋਟੀ, ਜ਼ਿਲ੍ਹਾ ਚਮੋਲੀ, ਜ਼ਿਲ੍ਹਾ ਚਮੋਲੀ ਦਾ ਗੁਰਦੁਆਰਾ ਸਾਹਿਬ ਹੈ ਇਹ। ਇਹ ਪੈ ਜਾਂਦਾ ਜੀ ਪਿੱਪਲ ਕੋਟੀ, ਜ਼ਿਲ੍ਹਾ ਚਮੋਲੀ ਦੇ ਵਿੱਚ ਗੁਰਦੁਆਰਾ ਸਾਹਿਬ ਹੈ ਸੁਖ ਸਾਗਰ। ਸੰਗਤ ਲੰਗਰ ਛਕ ਕੇ ਨਿਕਲੀ ਹੈ ਜੀ ਹੁਣ, ਅੱਗੇ ਚਾਲੇ ਪਾਏ ਜਾਣਗੇ। ਚਲੋ ਚਲੋ।
ਚੜ੍ਹਦੀ ਕਲਾ ਚਾਹੀਦੀ ਵਾਹਿਗੁਰੂ ਜੀ। ਹੋਰ ਬਾਬਾ ਜੀ ਠੀਕ ਠਾਕ ਆ? ਆਪਣਾ ਸਿੰਘ ਇੱਕ ਹੋਰ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੀ ਰਾਤ ਗੁਰਦੁਆਰਾ ਗੋਬਿੰਦ ਘਾਟ ਸਾਹਿਬ ਰੁਕਾਂਗੇ ਜੀ। ਅੱਜ ਲੇਟ ਹੋ ਗਏ ਮੀਂਹ ਦੇ ਕਰਕੇ, ਮੌਸਮ ਬਹੁਤ ਖਰਾਬ ਸੀਗਾ ਅੱਜ। ਤਾਂ ਅੱਜ ਦੀ ਰਾਤ ਆਪਾਂ ਇੱਥੇ ਰੁਕਣਾ ਗੋਬਿੰਦ ਘਾਟ। ਇੱਥੋਂ ਅਜੇ ਸੱਤਰ ਅੱਸੀ ਕਿਲੋਮੀਟਰ ਕਹਿੰਦੇ ਹੈਗਾ। ਪਿੱਪਲ ਕੋਟੀ ਦੇ ਵਿੱਚ ਆ ਜੀ ਅਸੀਂ ਇਸ ਟਾਈਮ, ਪਿੱਪਲ ਕੋਟੀ ਦੇ ਵਿੱਚ। ਨਹੀਂ ਨਹੀਂ, ਚਲ ਗਏ ਚਲ ਗਏ, ਆ ਜਾ ਆ ਜਾ। ਕਿੱਥੇ ਆ? ਪਹਾੜਾਂ ਦਾ ਨਜ਼ਾਰਾ ਦੇਖ ਲਓ ਜੀ। ਬੱਦਲ ਲਾਗੇ ਲਾਗੇ ਘੁੰਮਦੇ ਆ, ਪਹਾੜ ਢੱਕ ਹੋ ਗਏ ਬੱਦਲਾਂ ਦੇ ਨਾਲ। ਮੈਂ ਦੇਖ ਕਿੰਨੇ ਨੀਵੇਂ ਆ ਬੱਦਲ ਨਾ, ਬੱਦਲ ਕਿੰਨੇ ਨੀਵੇਂ ਆ। ਉਹ ਉਹਦੇ ਸਿਖਰ ਤੇ ਚੋਟੀ ਦੇ।
ਉਹੀ ਤਾਂ ਮੈਂ ਕਹਿੰਦਾ ਸੀਗਾ ਇੱਧਰ ਦੇਖੋ ਕਿੰਨਾ ਸਾਫ਼ ਹੈ, ਇੱਧਰ ਇੱਧਰ ਆ ਕੇ ਇੱਧਰ ਬਣਾਓ ਜਰਾ।
ਪਹਾੜਾਂ ਦਾ ਨਜ਼ਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰਦੁਆਰਾ ਸ਼੍ਰੀ ਸੁਖ ਸਾਗਰ ਪਿੱਪਲ ਕੋਟੀ, ਜ਼ਿਲ੍ਹਾ ਚਮੋਲੀ। ਸੰਗਤ ਨੇ ਗੁਰਦੁਆਰਾ ਸਾਹਿਬ ਲੰਗਰ ਪ੍ਰਸ਼ਾਦਾ ਛਕਿਆ ਜੀ, ਚਾਹ ਦਾ ਲੰਗਰ ਛਕਿਆ ਤੇ ਹੁਣ ਚਾਲੇ ਪਾਏ ਆ ਜੀ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਲਈ। ਅੱਜ ਦੀ ਰਾਤ ਸੰਗਤ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਵਿਖੇ ਆਰਾਮ ਕਰੇਗੀ ਜੀ, ਰਾਤ ਸਟੇ ਕਰੇਗੀ। ਤਾਂ ਅੰਮ੍ਰਿਤ ਵੇਲੇ ਸਵੇਰ ਨੂੰ ਫਿਰ ਗੁਰਦੁਆਰਾ ਸ਼੍ਰੀ ਗੋਬਿੰਦ ਧਾਮ ਲਈ ਚਾਲੇ ਪਾਏ ਜਾਣਗੇ। ਅਰਦਾਸ ਬੇਨਤੀ ਕਰਕੇ ਤੁਸੀਂ ਦੇਖ ਸਕਦੇ ਹੋ ਜੀ ਰਸਤੇ ਦੇ ਵਿਊ, ਪਹਾੜਾਂ ਦੇ ਵਿਊ ਦੇਖ ਸਕਦੇ ਹੋ ਜੀ। ਪੂਰੀ ਯਾਤਰਾ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਗੁਰਦੁਆਰਾ ਪਿੱਪਲ ਕੋਟੀ ਤੋਂ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਤੱਕ ਜੀ, ਪੂਰੇ ਰਸਤੇ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ। ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਸਾਹਿਬ ਪਹੁੰਚ ਕੇ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਾਏ ਜਾਣਗੇ ਜੀ। ਜੁੜੇ ਰਹੋ ਇਸੇ ਤਰ੍ਹਾਂ ਵੀਡੀਓ ਦੇ ਨਾਲ। ਇਹ ਯਾਤਰਾ ਸ਼੍ਰੀ ਹੇਮਕੁੰਟ ਸਾਹਿਬ ਪਿੰਡ ਖੁੱਡਾ, ਡਿਸਟ੍ਰਿਕਟ ਹੁਸ਼ਿਆਰਪੁਰ ਤੋਂ ਚੱਲੀ ਹੈ ਜੀ।
ਇਹ ਯਾਤਰਾ ਦੇ ਤੁਹਾਨੂੰ ਦਰਸ਼ਨ ਕਰਾਏ ਜਾ ਰਹੇ ਹਨ ਜੀ Manooranjan Tv ਤੇ। ਤੁਸੀਂ ਦੇਖ ਸਕਦੇ ਹੋ ਜੀ ਪਹਾੜਾਂ ਦੇ ਵਿਊ।